ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ। ਮੈਂ ਪਿੰਡ ਘੜੂਆਂ ਤੋਂ ਬਿਲੋਂਗ ਕਰਦਾ ਹਾਂ। ਮੈਂ ਇੱਥੇ CHC Chamkaur Sahib ਵਿਖੇ ਬਤੌਰ MLT grade 2 ਆਪਣੀਆਂ ਸੇਵਾਵਾਂ ਦੇ ਰਿਹਾ ਹਾਂ। ਪਹਿਲਾਂ ਮੈਂ ਕੰਟਰੈਕਟ ਤੇ ਕੰਮ ਕਰਦਾ ਸੀ। ਮੈਂ ਬਤੌਰ 13 ਸਾਲ ਕੰਟਰੈਕਟ ਤੇ ਕੰਮ ਕੀਤਾ ਜੀ। ਬਹੁਤ ਘੱਟ ਤਨਖਾਹ ਸੀਗੀ, ਪਰ ਹੁਣ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਹੁਣ ਰੈਗੂਲਰ ਹੋ ਗਿਆ ਹਾਂ। ਪਿਛਲੇ ਸਮੇਂ ਵਿੱਚ ਭਗਵੰਤ ਮਾਨ ਜੀ ਨੇ ਜੋ ਪੋਸਟਾਂ ਕੱਢੀਆਂ ਮੈਡੀਕਲ ਖੇਤਰ ਦੇ ਵਿੱਚ, ਕਾਫੀ ਜ਼ਿਆਦਾ ਪੋਸਟਾਂ ਕੱਢੀਆਂ ਉਹਨਾਂ ਨੇ ਤੇ ਮੈਨੂੰ ਉਸ ਵਿੱਚ ਜੌਬ ਮਿਲੀ ਹੈ। ਮੇਰੇ ਪੇਪਰ ਡਾਕੂਮੈਂਟ ਚੈੱਕ ਕੀਤੇ ਗਏ ਚੰਗੀ ਤਰ੍ਹਾਂ, ਇੰਟਰਵਿਊ ਹੋਈ, ਉਸ ਤੋਂ ਬਾਅਦ ਹੀ ਮੇਰੀ ਸਿਲੈਕਸ਼ਨ ਹੋਈ ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਦੇ ਉਪਰਾਲੇ ਸਦਕਾ, ਉਹਨਾਂ ਦੇ ਯਤਨਾਂ ਸਦਕਾ ਮੈਨੂੰ ਅੱਜ ਰੈਗੂਲਰ ਜੌਬ ਮਿਲੀ ਹੈ। ਮੇਰਾ ਕੰਮ ਹੁੰਦਾ ਜੀ ਲੋਕਾਂ ਦਾ ਸੈਂਪਲ ਲੈਣੇ, ਉਹਨਾਂ ਦੇ ਟੈਸਟ ਕਰਨੇ। ਜਿਵੇਂ ਟੈਸਟਾਂ ਵਿੱਚ ਅਸੀਂ ਸ਼ੂਗਰ ਟੈਸਟ ਕਰਦੇ ਹਾਂ ਜੀ, ਲਿਵਰ ਟੈਸਟ ਕਰਦੇ ਹਾਂ, ਕਿਡਨੀ ਟੈਸਟ ਕਰਦੇ ਹਾਂ ਜੀ। ਇਹ ਮੇਰੀ ਰਿਸਪੌਂਸਿਬਿਲਟੀ ਹੈ। ਮੈਂ ਆਪਣੇ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਹਾਂ, ਤੁਸੀਂ ਬਾਹਰ ਦੀ ਜਾਣ ਦੀ ਬਜਾਏ ਪੰਜਾਬ ਵਿੱਚ ਹੀ ਰਹਿ ਕੇ ਵਧੀਆ ਤਰੀਕੇ ਨਾਲ ਕੰਮ ਕਰ ਸਕਦੇ ਹੋ। ਸਰਕਾਰ ਤੁਹਾਡੇ ਪੂਰਾ ਸਹਿਯੋਗ ਕਰ ਰਹੀ ਹੈ, ਤੁਹਾਨੂੰ ਜੌਬ ਦੇ ਰਹੀ ਹੈ। ਮੈਂ ਭਗਵੰਤ ਮਾਨ ਜੀ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ ਹਾਂ, ਜਿੰਨੀ ਇਮਾਨਦਾਰੀ ਨਾਲ ਤੁਸੀਂ ਸਾਨੂੰ ਰੁਜ਼ਗਾਰ ਦਿੱਤਾ ਹੈ ਤੇ ਮੈਂ ਉਨੀ ਹੀ ਇਮਾਨਦਾਰੀ ਨਾਲ ਵਾਅਦਾ ਕਰਦਾ ਹਾਂ ਪੂਰੇ ਪੰਜਾਬ ਦੇ ਲੋਕਾਂ ਨਾਲ ਕਿ ਮੈਂ ਉਨੀ ਹੀ ਇਮਾਨਦਾਰੀ ਨਾਲ ਆਪਣੀ ਨੌਕਰੀ ਨੂੰ ਨਿਭਾਵਾਂਗਾ ਤੇ ਉਨੀ ਹੀ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਾਂਗਾ।